ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਲਓ ਜੀ, ਅੱਜ ਆਪਾਂ ਆਲੂ ਤੇ ਆਟੇ ਦੇ ਪਰੌਂਠੇ ਬਣਾਉਣ ਲੱਗੇ। ਪਰੌਂਠੇ ਤਾਂ ਸਾਰੇ ਹੀ ਬਣਾਉਂਦੇ ਆ। ਤੇ ਦੇਖੋ ਤੁਸੀਂ, ਇੱਧਰ ਮੈਂ ਥੋੜ੍ਹਾ ਜਿਹਾ ਆਟਾ ਲਿਆ ਸੀ ਆਪਦੇ ਹਿਸਾਬ ਨਾਲ, ਤੇ ਇਹਦੇ ਵਿੱਚ ਨਮਕ, ਥੋੜ੍ਹੀ ਜਿਹੀ ਮੈਂ ਲਾਲ ਮਿਰਚ ਪਾਊਡਰ, ਮਸਾਲਾ ਤੇ ਹਲਦੀ ਐਡ ਕਰ ਲਈ। ਤੇ ਨਾਲ ਹੀ ਆਪਾਂ ਪਾਵਾਂਗੇ ਜੀਰਾ ਥੋੜ੍ਹਾ ਜਿਹਾ, ਤੇ ਨਾਲ ਆਪਾਂ ਪਾਵਾਂਗੇ ਚਾਟ ਮਸਾਲਾ ਥੋੜ੍ਹਾ ਜਿਹਾ। ਚਟਪਟੇ ਜਿਹੇ ਬਣਾਵਾਂਗੇ ਪਰੌਂਠੇ, ਮੀਨ ਜੇ ਨਵੇਂ ਜਿਹੇ ਤਰੀਕੇ ਨਾਲ ਬਣਾਵਾਂਗੇ ਨਾ। ਇਹ ਮੈਂ ਰੈਸਪੀ ਵੀ ਦੇਖੀ ਸੀ ਤੇ ਮੈਂ ਪਹਿਲਾਂ ਵੀ ਅੱਗੇ ਬਣਾਏ ਸੀਗੇ, ਤੇ ਪਰ ਮੈਂ ਅੱਜ ਆਪ ਹੋਰ ਆਪਣੇ ਤਰੀਕੇ ਨਾਲ ਬਣਾਉਣ ਲੱਗੀ ਡਿਫਰੈਂਟ। ਮੈਂ ਆਲੂ ਉਬਾਲ ਕੇ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਨਾ ਉਹਦੇ ਵਿੱਚ ਪਾ ਕੇ ਗ੍ਰੈਂਡਰ ਦੇ ਵਿੱਚ ਘੋਟਾ ਲਵਾ ਲਿਆ ਇਹਨਾਂ ਨੂੰ। ਤੇ ਦੇਸੀ ਜਿਹੇ ਤਰੀਕੇ ਨਾਲ ਬਣਾਉਂਦੇ ਆਪਾਂ, ਪੂੜਿਆਂ ਵਰਗੇ ਆ ਇਹ ਪਰੌਂਠੇ ਬਣਨਗੇ। ਤੇ ਇਹਨੂੰ ਆਪਾਂ ਮਿਕਸ ਕਰਦੇ ਥੋੜ੍ਹਾ ਜਿਹਾ ਪਹਿਲਾਂ, ਥੋੜ੍ਹਾ ਜਿਹਾ ਆਪਾਂ ਇਹਨੂੰ ਮਿਕਸ ਕਰ ਲੈਂਦੇ। ਤੇ ਨਾਲ ਆਪਾਂ ਇਹਦੇ ਜਿਹਦੇ ਵਿੱਚ ਕੌਲੀ ਵਿੱਚ ਕੱਢਿਆ ਸੀਗਾ ਤੇ ਪਾਣੀ ਪਾ ਕੇ ਤੇ ਹਿਲਾ ਕੇ ਉਹ ਕਰ ਲਾਂਗੇ। ਇੱਧਰ ਹਰੀਆਂ ਮਿਰਚਾਂ ਦੇ ਵਿੱਚ ਹੀ ਧਨੀਆ ਥੋੜ੍ਹਾ ਜਿਹਾ ਤੇ ਵਿੱਚ ਹੀ ਪਿਆਜ਼, ਸਾਰਾ ਕੁਛ ਕੱਟ ਦਿੱਤਾ ਮਿਕਸ ਕਰਕੇ, ਇਹ ਵੀ ਆਪਾਂ ਨੇ ਐਡ ਕਰ ਲਿਆ। ਤੇ ਹੁਣ ਆਪਾਂ ਹੋਰ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ, ਘੋਟਾ ਮਘੋਟਾ ਕਰਕੇ ਇਹਦਾ ਤੇ ਆਂਬਾ ਝਾਂਬਾ ਲਾਹ ਕੇ ਇਹਦਾ ਤੇ ਆਪਾਂ ਉਹ ਕਰਦੇ ਬਣਾਉਂਦੇ। ਤੇ ਅੱਜ ਮੇਰੇ ਸਬਸਕ੍ਰਾਈਬਰ 1000 ਅੱਪ ਹੋ ਗਏ ਥੋੜ੍ਹੇ ਜਿਹੇ, ਤੇ thank you so ਮੱਚ ਮੇਰੀ ਬੇਸਣ ਵਾਲੀ ਭੁਰਜੀ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਵਾਸਤੇ। Thank you, thank you so much, ਤਹਿ ਦਿਲ ਤੋਂ ਧੰਨਵਾਦ। ਇੰਨੀ ਸਪੋਰਟ ਕੀਤੀ 2 ਦਿਨਾਂ 'ਚ ਸਾਰਿਆਂ ਨੇ। Thank you YouTube family, ਸਾਰਿਆਂ ਦਾ ਧੰਨਵਾਦ। ਤੇ ਇਹਨੂੰ ਆਪਾਂ ਹੁਣ ਉਹ ਕੜਛੀ ਨਾਲ ਤਾਂ ਹਿੱਲਦਾ ਨਹੀਂ ਚੰਗੀ ਤਰ੍ਹਾਂ, ਤੇ ਆਪਾਂ ਤਾਂ ਫਿਰ ਬਾਅਦ ਵਿੱਚ ਹੱਥ ਹੀ ਹਿਲਾਇਆ, ਹੱਥ ਨਾਲ ਹੀ ਪਾਣੀ ਪਾ ਕੇ ਇਹਦਾ ਬੈਟਰ ਤਿਆਰ ਕਰ ਲਿਆ। ਤੇ ਸਾਡੇ ਪਾਪਾ ਜੀ ਨੂੰ ਬਹੁਤ ਪਸੰਦ ਆਏ ਤੇ ਸਾਰਿਆਂ ਨੇ ਰੱਜ, ਇੱਕ ਦੀ ਬਜਾਏ ਤਿੰਨ ਤਿੰਨ, ਚਾਰ ਚਾਰ ਖਾਧੇ। ਚਟਪਟਾ ਹੀ ਹੋ ਗਿਆ ਮਿੰਟ ਦੇ ਵਿੱਚ, ਚਟੌਰੇ ਹੀ ਬਣ ਗਏ ਸਾਰੇ। ਤੇ ਇੱਧਰ ਆਪਾਂ ਨੇ ਤਵਾ ਗਰਮ ਕਰ ਲਿਆ ਪਹਿਲਾਂ, ਤੇ ਇਹਦੇ ਉੱਪਰ ਆਪਾਂ ਲਾ ਲਿਆ ਸੀ ਦੇਸੀ ਘਿਓ। ਤੇ ਹੁਣ ਆਪਾਂ ਕੜਛੀ ਦੀ ਮਦਦ ਨਾਲ ਇਹਨੂੰ ਪਾਵਾਂਗੇ ਤੇ ਬਹੁਤ ਹੀ ਵਧੀਆ ਬਣਦੇ ਆ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਜਿਹਨੇ ਟਰਾਈ ਕੀਤੇ ਜ਼ਰੂਰ ਦੱਸਿਓ। ਤੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਨਵੀਆਂ ਨਵੀਆਂ ਰੈਸਪੀਆਂ ਦੇਖਣ ਨੂੰ ਮਿਲਣਗੀਆਂ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਇਹਨਾਂ 2 ਦਿਨਾਂ ਵਿੱਚ ਬਹੁਤ ਵੱਡੀ ਹੱਲਾਸ਼ੇਰੀ ਦਿੱਤੀ ਆ। Thank you, ਧੰਨਵਾਦ ਸੋ ਮੱਚ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਤੇ ਇੱਧਰ ਆਪਾਂ ਨਾਲ ਨਾਲ ਹੋਰ ਥੋੜ੍ਹਾ ਘਿਓ ਪਾ ਦਾਂਗੇ। ਜਦੋਂ ਇਹ ਪਰੌਂਠਾ ਪੱਕੂਗਾ, ਹੈ ਨਾ, ਜਿਵੇਂ ਥੱਲੇ ਉਹਨੂੰ ਸੇਕ ਲੱਗੂਗਾ ਤੇ ਇਹਦੇ ਵਿੱਚ ਨਾ ਹੋਲ ਹੋਣ ਲੱਗ ਜਾਂਦੇ ਆ। ਹੁਣ ਆਪਾਂ ਹੋਰ ਪਾਉਂਦੇ, ਹੁਣ ਆਪਾਂ ਇੱਕ ਹੋਰ ਨਵਾਂ ਤਰੀਕਾ ਵਰਤਦੇ। ਪਹਿਲਾਂ ਆਪਾਂ ਤਵੇ ਨੂੰ ਸਾਫ਼ ਕਰ ਲਿਆ ਘਿਓ ਪਾ ਕੇ ਮਾੜਾ ਜਿਹਾ, ਤੇ ਮਾੜਾ ਜਿਹਾ ਪਾਣੀ ਪਾ ਕੇ ਫਿਰ ਵੀ ਆਪਾਂ ਸਾਫ਼ ਕਰ ਲੈਂਦੇ। ਇਹ ਵੀ ਪਰੌਂਠਾ ਥੱਲੇ ਨਹੀਂ ਜੁੜਦਾ, ਉਵੇਂ ਵੀ ਬਹੁਤ ਵਧੀਆ ਬਣਦਾ। ਮੈਂ ਕੋਈ ਨੌਨ ਸਟਿੱਕ ਵਿੱਚ ਨਹੀਂ ਬਣਾਏ ਇਹ, ਮੇਰੇ 10 ਤੋਂ 12 ਪਰੌਂਠੇ ਵਧੀਆ ਬਣ ਗਏ, ਅਸੀਂ ਚਾਰ ਪੰਜ ਜਣਿਆਂ ਨੇ ਖਾ ਲਏ। ਤੇ ਇਹ ਵੇਖੋ ਤੁਸੀਂ, ਇਹ ਵੀ ਕੜਛੀ ਨਾਲ ਨਹੀਂ ਜੁੜਦਾ ਗਾ ਤੇ ਬਹੁਤ ਹੀ ਸੋਹਣਾ ਬਣਦਾ। ਮਸਾਲੇ ਵਗੈਰਾ ਤੁਸੀਂ ਆਪਦੇ ਹਿਸਾਬ ਨਾਲ ਐਡ ਕਰ ਸਕਦੇ ਆ। ਤੇ ਇਹ ਤਾਂ ਬਹੁਤ ਪਸੰਦ ਆਏ ਸਾਡੇ ਘਰੇ ਤਾਂ। ਅੱਗੇ ਵੀ ਮੈਂ ਦੋ ਵਾਰੀ ਬਣਾਏ ਸੀ। ਅੱਗੇ ਮੈਂ ਇਕੱਲਾ ਪਿਆਜ਼ ਪਾ ਕੇ ਤੇ ਜਿਵੇਂ ਵਿੱਚ ਕੋਈ ਪਾਲਕ ਵਗੈਰਾ ਪਾ ਕੇ ਬਣਾਏ ਸੀਗੇ, ਤੇ ਅੱਜ ਮੈਂ ਆਲੂ ਪਾ। ਤੇ ਦੇਖੋ ਤੁਸੀਂ ਕਿੰਨੇ ਸੋਹਣੇ ਬਣੇ ਆ। ਤੇ ਇਸੇ ਤਰ੍ਹਾਂ ਹੀ ਕਰਕੇ ਆਪਾਂ ਇੱਕ ਇੱਕ ਕਰਕੇ ਸਾਰੇ ਹੀ ਬਣਾ ਲਵਾਂਗੇ। ਤੇ ਸਾਡੇ ਪਾਪਾ ਜੀ ਨੂੰ ਵੀ ਬਹੁਤ ਪਸੰਦ ਆ ਇਹ, ਤੇ ਮੈਨੂੰ ਤਾਂ ਪਸੰਦ ਹਰੇਕ ਚੀਜ਼ ਹੀ ਪਸੰਦ ਆ। ਜਿਹੜਾ ਕੁਛ ਵੀ ਬਣਿਆ ਹੋਵੇ ਘਰੇ ਸਾਰਿਆਂ ਦੇ ਨਾਲ ਫਿਰ ਆਪਾਂ ਨੂੰ ਖਾਣਾ ਹੀ ਪੈਂਦਾ, ਹੈ ਨਾ। ਤੇ ਖਾਸ ਕਰਕੇ ਕਹਿੰਦੇ ਹੁੰਦੇ ਆ। ਤੇ ਸਾਰੀਆਂ ਹੀ ਭੈਣਾਂ ਦਾ ਤਹਿ ਦਿਲ ਤੋਂ ਧੰਨਵਾਦ। ਹਜੇ ਮੈਂ ਥੋੜ੍ਹੀ ਬਿਜੀ ਹਾਂ, ਫਿਰ ਆਪਾਂ ਇੱਕ ਦਿਨ ਸਾਰਿਆਂ ਦੇ ਨਾਂ ਬੋਲ ਕੇ ਵੀਡੀਓ ਬਣਾਵਾਂਗੇ। ਤੇ ਦੇਖੋ ਤੁਸੀਂ, ਇਹਦੇ ਵਿੱਚ ਸੇਕ ਹੋਣ ਲੱਗ ਗਏ ਨਾ ਹੁਣ, ਵੀ ਮੀਨਜ਼ ਇਹ ਥੱਲੇ ਪੱਕਣ ਲੱਗ ਗਿਆ, ਉੱਪਰ ਨੂੰ ਇਹਦਾ ਸੇਕ ਆਉਣ ਲੱਗ ਗਿਆ। ਤੇ ਇਸੇ ਤਰ੍ਹਾਂ ਕਰਕੇ ਹੀ ਆਪਾਂ ਸਾਰੇ ਬਣਾ ਲੈਣੇ ਆਂਗੇ। 2-3 ਦਿਨ ਹਜੇ ਮੈਂ ਬਿਜੀ ਆਂਗੀ। ਦੋ ਤਿੰਨਾਂ ਦੀ ਰੈਸਪੀ ਦੀ ਵੀ ਵੀਡੀਓ ਆਈ ਪਈ ਆ, ਉਹ ਮੈਸੇਜ ਆਏ ਪਏ ਸਬਸਕ੍ਰਾਈਬਰਾਂ ਦੇ, ਉਹ ਵੀ ਆਪਾਂ ਬਣਾਵਾਂਗੇ। ਕਿਉਂਕਿ ਮੈਂ ਨਾ ਹਜੇ ਥੋੜ੍ਹੀ ਉਹ ਆਂਗੀ, ਪ੍ਰੋਬਲਮ ਮੀਨਜ਼ ਮੈਂ ਠੀਕ ਨਹੀਂ ਗੀ, ਤਾਂ ਕਰਕੇ। ਤੇ ਉਹ ਵੀ ਆਪਾਂ ਜ਼ਰੂਰ ਬਣਾਵਾਂਗੇ। ਅੱਜ ਥੋੜ੍ਹਾ ਮੌਸਮ ਜਿਹਾ ਠੀਕ ਸੀਗਾ ਕੱਲ੍ਹ, ਤੇ ਬੱਦਲ ਜਿਹੇ ਸੀਗੇ, ਤੇ ਫਿਰ ਤਾਂ ਕਰਕੇ ਆਪਾਂ ਨੇ ਇਹ ਬਣਾ ਲਿਆ। ਤੇ ਡੇਲੀ ਦੀ ਡੇਲੀ ਕੁਛ ਨਾ ਕੁਛ ਬਣਦਾ। ਹਜੇ ਇੱਕ ਦਾ ਮੈਸੇਜ ਆਇਆ ਸੀ, ਦਲੀਆ ਬਣਾਉਣਾ ਸਿਖਾਓ, ਸਾਰਾ ਕੁਛ ਵਿੱਚ ਪਾ ਕੇ, ਤੇ ਉਹ ਵੀ ਆਪਾਂ ਨੇ ਬਣਾਉਣਾ ਗਾ। ਧੰਨਵਾਦ ਜਿਹੜੇ ਰੈਸਪੀਆਂ ਲਾਈਕ ਕਰਦੇ ਆ, ਹੈ ਨਾ, ਤੇ ਉਹ ਕਰਦੇ ਆ ਵੀ ਬਣਾਉਣ ਨੂੰ ਕਹਿੰਦੇ ਆ, ਹੈ ਨਾ, ਹੋਰ ਰੈਸਪੀਆਂ। Thank you so ਮੱਚ ਤੁਹਾਡਾ ਸਾਰਿਆਂ ਦਾ। ਤੇ ਹੁਣ ਜੇ ਆਪਾਂ ਉਹਦੇ ਨਾਲ ਲਾਹੁੰਦੇ ਖੁਰਚਣੇ ਜਿਹੇ ਨਾਲ, ਤੇ ਉਹਦੇ ਨਾਲ ਥੋੜ੍ਹਾ ਔਖਾ ਲਹਿੰਦਾ। ਤੇ ਆਪਾਂ ਨੇ ਕੀ ਕੀਤਾ ਬਾਈ, ਆਪਾਂ ਨੇ ਤਾਂ ਲੈ ਲਈ ਕਰਦ, ਸਿੱਧਾ ਜਿਹਾ ਹਿਸਾਬ ਆ, ਤੇ ਇਹਦੇ ਨਾਲ ਹੀ ਆਪਾਂ ਉਹ ਕਰਾਂਗੇ। ਮੇਰੀ ਬੇਸਣ ਦੀ ਭੁਰਜੀ ਬਹੁਤ ਜ਼ਿਆਦਾ ਅੱਪ ਹੋ ਗਈ। Thank you so ਮੱਚ, ਕਿਉਂਕਿ ਨੌਨ ਵੈਜ ਖਾਣ ਵਾਲੇ ਜਿਹੜੇ, ਉਹਨਾਂ ਨੂੰ ਤਾਂ ਹਰੇਕ ਚੀਜ਼ ਉਹ ਹੁੰਦੀ ਹੈ ਨਾ, ਨੋ ਪ੍ਰੋਬਲਮ। ਜਿਹੜੇ ਵੈਜੀਟੇਰੀਅਨ ਹੁੰਦੇ ਮੇਰੇ ਤੇ ਵਰਗੇ ਕਈ, ਉਹ ਸੋਚਦੇ ਰਹਿੰਦੇ ਕੀ ਬਣਾਈਏ, ਕੀ ਬਣਾਈਏ। ਫਿਰ ਦਿਲ ਤਾਂ ਸਰਸਾ ਕਰਨਾ ਹੀ ਹੈ, ਪਨੀਰ ਦੀ ਭੁਰਜੀ ਤਾਂ ਆਪਾਂ ਬਣਾ ਕੇ ਖਾ ਹੀ ਲੈਂਦੇ ਹਾਂ। ਤੇ ਦੇਖੋ ਤੁਸੀਂ ਥੱਲੇ ਨੀਚੇ ਵਾਲੇ ਪਾਸਿਓਂ ਕਿੰਨਾ ਸੋਹਣਾ ਇਹ ਪੱਕ ਗਿਆ। ਤੇ ਹੁਣ ਉੱਪਰੋਂ ਵੀ, ਦੂਜੀ ਸਾਈਡ ਤੋਂ ਵੀ ਆਪਾਂ ਇਹਨੂੰ ਪਕਾਉਂਦੇ ਥੋੜ੍ਹਾ ਥੋੜ੍ਹਾ ਘਿਓ ਲਾ ਕੇ, ਕਿਉਂਕਿ ਪਤਲਾ ਇਹ, ਮੋਟਾ ਨਹੀਂ ਗਾ, ਹੈ ਨਾ। ਤੇ ਜਿਵੇਂ ਕਿ ਮੋਟਾ ਹੋਵੇ ਤੇ ਉਹ ਵੀ ਉਹ ਵੀ ਮੋਟਾ ਹੋਵੇ ਜਿਵੇਂ, ਤੇ ਫਿਰ ਜ਼ਿਆਦਾ ਔਖਾ ਹੋ ਜਾਂਦਾ, ਅੰਦਰੋਂ ਕੱਚਾ ਰਹਿ ਜਾਂਦਾ। ਤੇ ਜਿਹੜਾ ਆਪਾਂ ਆਲੂ ਵਾਲਾ ਪਰੌਂਠਾ ਭਰ ਕੇ ਬਣਾਉਂਦੇ ਆ, ਉਹ ਡਿਫਰੈਂਟ ਚੀਜ਼ ਬਣਦੀ, ਇਹ ਡਿਫਰੈਂਟ ਬਣਦੀ ਆ। ਤੇ ਲਓ ਜੀ, ਅੱਜ ਸਾਡੇ ਗੁਆਂਢੀਆਂ ਦੇ।